ਇਹ ਪੰਜਾਬ ਦੀ ਪਹਿਲੀ ਹਾਈਟੈਕ ਲੈਬ ਆ ਜਿੱਥੇ ਕਿ ਮਸ਼ਰੂਮ ਦਾ ਬੀਜ ਤਿਆਰ ਹੁੰਦਾ। ਜੀ।
ਕਣਕ ਇਹਦੇ ਵਿੱਚ ਬੋਇਲ ਹੁੰਦੀ ਆ, ਆਪਾਂ ਉਹਦਾ ਇੱਕ ਪਾਰਟਿਕੂਲਰ ਟਾਈਮ ਹੈ ਕਰਦੇ ਹਾਂ, ਫਿਰ ਕਿਲੋ ਕਿਲੋ ਦੇ ਲਿਫਾਫੇ ਬਣ ਜਾਂਦੇ। ਮਦਰ ਕਲਚਰ ਹੁੰਦਾ ਜੀ ਜਿਸ ਤੋਂ ਆਪਾਂ ਅੱਗੇ ਸਪੌਨ ਤਿਆਰ ਕਰਦੇ ਹਾਂ, ਜਿਸ ਤੋਂ ਬੀਜ ਤਿਆਰ ਕਰਦੇ ਹਾਂ।
ਤੇ ਬੀਜ ਤਿਆਰ ਕਰਦੇ।
ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ UV light ਛੱਡ ਦਿੰਦੇ ਹਾਂ ਤਾਂ ਕਿ ਕੋਈ ਵੀ ਜਿਹੜਾ ਕੀਟਾਣੂ ਅਨਵਾਂਟਡ ਉਹ ਮਰ ਜਾਏ।
ਇੱਧਰ ਆਉਣ ਦੀ ਆਗਿਆ ਨਹੀਂ ਗੀ, ਪਰ ਕਿਉਂਕਿ ਆਪਾਂ ਵੀਡੀਓ ਕਰਨ ਆਏ ਆ।
ਜ਼ਿਆਦਾਤਰ ਲੋਕੀ ਬਾਹਰ ਭੱਜ ਰਹੇ ਨੇ ਖਰੀਦਣ ਵਾਸਤੇ ਔਰ ਉਹਦਾ ਕੋਸਟ ਬਹੁਤ ਜ਼ਿਆਦਾ ਆ ਰਿਹਾ।
ਲੈ ਬਾਈ, ਇਹ 2 ਡਿਗਰੀ ਤੇ ਆ ਜੀ ਆਪਾਂ।
ਹਾਂ, ਇਹ 2 ਡਿਗਰੀ ਸੈੱਟ ਕੀਤਾ ਹੋਇਆ, 4 ਡਿਗਰੀ ਦਾ ਟੈਂਪਰੇਚਰ ਹੈ। ਗਰੰਟੀ ਲੈਣਾ ਹੈ, ਜਿਹੜੇ ਬੰਦੇ ਨੇ ਇੱਕ ਵਾਰ ਸਿਆਲ ਦੇ ਵਿੱਚ ਕਰ ਲਈ ਮਸ਼ਰੂਮ, ਉਹ ਝੋਨਾ ਛੱਡ ਦੂਗਾ।
ਇਹ ਪੰਜਾਬ ਦੀ ਪਹਿਲੀ ਹਾਈਟੈਕ ਲੈਬ ਆ ਜਿੱਥੇ ਕਿ ਮਸ਼ਰੂਮ ਦਾ ਬੀਜ ਤਿਆਰ ਹੁੰਦਾ। ਤੇ ਮੈਂ ਪਟਿਆਲੇ ਆਇਆ ਆ ਡਾਕਟਰ ਸਤਨਾਮ ਸਿੰਘ ਜੀ ਦੇ ਕੋਲ। ਡਾਕਟਰ ਸਾਹਿਬ, PR Punjab ਤੇ ਸਵਾਗਤ ਹੈ ਤੁਹਾਡਾ, ਔਰ ਤੁਸੀਂ ਸਾਨੂੰ ਸੱਦਿਆ, ਇਹਦੇ ਲਈ ਤੁਹਾਡਾ ਧੰਨਵਾਦ ਵੀ। ਤੇ ਇਹ ਪੰਜਾਬ ਦੀ ਪਹਿਲੀ ਹਾਈਟੈਕ ਲੈਬ ਆ, ਪਹਿਲੀ ਮਤਲਬ ਪੂਰੇ ਪੰਜਾਬ 'ਚ, ਪਟਿਆਲੇ 'ਚ ਤੁਸੀਂ ਲਾਈ ਆ।
ਹਾਂਜੀ ਹਾਂਜੀ ਸਰ,
ਤੇ ਸਾਨੂੰ ਫਿਰ ਅੱਜ ਲੈਬ ਜਰਾ ਦਿਖਾ ਲਓ ਜੀ।
ਬਿਲਕੁਲ ਜੀ,
ਆ ਜਾਓ, ਆਪਾਂ ਕਿਸਾਨ ਵੀਰਾਂ ਨੂੰ ਲੈਬ ਦਿਖਾ ਲਈ।
ਜ਼ਰੂਰ ਸਰ। PR Punjab ਦੇ ਸਾਰਿਆਂ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਤੇ ਮੈਂ ਤੁਹਾਡਾ ਜੀ ਆਇਆਂ ਨੂੰ ਕਰਦਾ ਸਰ ਪਟਿਆਲੇ ਜੀ। ਤੇ ਬੇਸਿਕਲੀ ਹਾਈਟੈਕ ਲੈਬ ਹੈ ਜੀ ਪਟਿਆਲੇ ਦੀ, ਪੰਜਾਬ ਦੀ ਸਾਰਿਆਂ ਨਾਲੋਂ ਪਹਿਲੀ, ਜਿਹਦੇ ਵਿੱਚ ਅਸੀਂ ਬੜੇ ਸਾਇੰਟੀਫਿਕ ਵੇ ਨਾਲ ਮਸ਼ਰੂਮ ਦਾ ਬੀਜ ਬਣਾ ਰਹੇ ਹਾਂ।
ਅਕਾਲ ਜੀ। ਜੀ।
ਕਿਉਂਕਿ ਮਸ਼ਰੂਮ ਆਪਣੇ ਆਪ 'ਚ ਹੀ ਇੱਕ ਕਹਿ ਲਓ ਫੰਗਸ ਹੈ, ਔਰ ਇਸ ਨੂੰ ਜੇ ਤੁਸੀਂ ਹਾਈਜੀਨ ਜਾਂ ਹਾਈਟੈਕ ਤਰੀਕੇ ਨਾਲ ਨਹੀਂ ਕਰਦੇ ਇਹਦੀ ਤਿਆਰੀ ਬੀਜ ਦੀ, ਤਾਂ ਬਹੁਤ ਸਾਰੇ ਚੀਜ਼ਾਂ ਇਫੈਕਟ ਕਰਦੀਆਂ ਨੇ।
ਹੂੰ ਹੂੰ
ਪ੍ਰੋਡਕਸ਼ਨ ਇਫੈਕਟ ਹੁੰਦੀ ਹੈ, ਕੁਆਲਿਟੀ ਇਫੈਕਟ ਹੁੰਦੀ ਹੈ ਮਸ਼ਰੂਮ ਦੀ।
ਹੂੰ ਹੂੰ
ਇਸ ਕਰਕੇ ਹਾਈਟੈਕ ਲੈਬ ਦਾ ਹੋਣਾ ਪੰਜਾਬ ਦੇ ਵਿੱਚ ਸਾਨੂੰ ਕਮੀ ਲੱਗੀ।
ਮਸ਼ਰੂਮ ਦੀ ਪੰਜਾਬ ਦੇ ਵਿੱਚ ਖਪਤ ਵੀ ਕਾਫੀ ਹੈ, ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ, ਅੱਜ ਦੀ ਤਰੀਕ 'ਚ ਲੋਕ ਬਹੁਤ ਖਾਂਦੇ ਨੇ ਮਸ਼ਰੂਮ।
ਖਪਤ ਵੀ ਕਾਫੀ ਹੈ। ਹਾਂਜੀ ਹਾਂਜੀ ਹਾਂਜੀ। ਅੱਜ ਕੱਲ੍ਹ ਨਾ ਖਾਣਾ ਇੱਕ ਸ਼ੌਂਕ ਬਣ ਗਿਆ, ਤੇ ਤੁਸੀਂ ਚਾਹੇ ਮੈਰਿਜਸ ਦੇ ਵਿੱਚ ਲੈ ਲਓ, ਜਿਹੜਾ ਬੰਦਾ ਆਪਟ ਕਰਦਾ ਆ ਵੈਜੀਟੇਰੀਅਨ ਦੇ ਵਿੱਚ, ਉਹਦੀ ਮਸ਼ਰੂਮ ਪਹਿਲੀ ਪਸੰਦ ਆ।
ਹਾਂ, ਪਨੀਰ ਨਾਲੋਂ ਵੀ ਪਹਿਲੀ ਪਸੰਦ ਹੈ।
ਹਾਂ, ਪਨੀਰ ਨਾਲੋਂ ਵੀ ਪਹਿਲੀ ਪਸੰਦ ਹੈ। ਜਿਵੇਂ ਮਸ਼ਰੂਮ ਟਿੱਕਾ ਹੋ ਗਿਆ, ਮਸ਼ਰੂਮ ਡੁਪਲੈਕਸ ਹੋ ਗਏ, ਇਹੋ ਜਿਹੇ ਮਸ਼ਰੂਮ ਦੀਆਂ ਬਹੁਤ ਸਾਰੀਆਂ ਵੈਰਾਈਟੀਜ਼ ਮਾਰਕੀਟ ਦੇ ਵਿੱਚ ਚੱਲ ਰਹੀਆਂ ਨੇ।
ਤੇ ਤੁਸੀਂ ਹਰ ਤਰ੍ਹਾਂ ਦੀ ਮਸ਼ਰੂਮ ਦਾ ਬੀਜ ਬਣਾਉਂਦੇ ਆ?
ਜਿਹੜੇ ਹਰ ਤਰੀਕੇ ਦੀ ਮਸ਼ਰੂਮ ਦੀ ਸਰ, ਮੋਸਟਲੀ ਆਪਣੇ ਕੋਲ ਜਿਹੜੀ ਪੰਜਾਬ ਦੇ ਵਿੱਚ ਹੈ, ਉਹ ਦੋ ਤਰੀਕੇ ਦੀ ਮਸ਼ਰੂਮ ਗਰੋ ਹੁੰਦੀ ਹੈ, ਜਿਹਦੇ ਵਿੱਚ ਸਾਰਿਆਂ ਨਾਲੋਂ ਮੈਕਸਿਮਮ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ ਬਟਨ ਮਸ਼ਰੂਮ ਦੀ, ਜਿਹਨੂੰ ਆਪਾਂ ਇੰਗਲਿਸ਼ 'ਚ ਅਗੈਰੀਕਸ ਬਾਇਸਪੋਰਸ ਕਹਿੰਦੇ ਆ, ਤੇ ਦੂਜੀ ਹੈਗੀ ਆ ਜੀ ਔਇਸਟਰ ਦੀ।
ਹਰ ਤਰ੍ਹਾਂ ਮਸ਼ਰੂਮ ਬਟਨ ਦੀ।
ਔਇਸਟਰ ਦੀ ਪੰਜਾਬ ਦੇ ਵਿੱਚ ਹਾਲੇ ਇੰਨੀ ਖੇਤੀ ਨਹੀਂ ਹੁੰਦੀ, ਸੀਜ਼ਨਲ ਹੁੰਦੀ ਹੈ ਬਟ ਬਹੁਤ ਘੱਟ ਲੈਵਲ ਤੇ ਹੁੰਦੀ ਹੈ, ਬਟ ਬੀਜ ਸਾਡੇ ਕੋਲ ਸਾਰਾ ਅਵੇਲੇਬਲ ਹੈ ਜੀ।
ਓਕੇ। ਲੈ ਕਿਸਾਨ ਵੀਰੋ, ਤੁਸੀਂ ਬੀਜ ਬਣਦਾ ਦੇਖਿਆ ਕਦੇ? ਆਜੋ ਤੁਹਾਨੂੰ ਵਿਖਾ ਦਿਆਂ। ਡਾਕਟਰ ਸਾਹਿਬ, ਆ ਫਿਰ ਦਿਖਾ ਲਓ, ਪਹਿਲਾ ਸਟੈਪ ਕੀ ਆ ਤੁਹਾਡੀ ਲੈਬ ਦਾ?
ਪਹਿਲਾ ਸਟੈਪ ਹੈ ਸਰ, ਇਹ ਬੋਇਲਰ ਹੈ। ਆਪਣੇ ਕੋਲ ਦੋ ਕਿਸਮ ਦੇ ਬੋਇਲਰ ਨੇ, ਇੱਕ ਆਪਣੇ ਕੋਲ ਗੈਸ ਬੋਇਲਰ ਹੈ ਜੀ ਤੇ ਇੱਕ ਆਪਣੇ ਕੋਲ ਵੁਡਨ ਬੋਇਲਰ ਹੈ।
ਅੱਛਾ ਜੀ, ਅੱਛਾ ਜੀ, ਜੀ,
ਇਹ ਵੁਡਨ ਬੋਇਲਰ ਹੈ, ਗੈਸ ਬੋਇਲਰ ਅੰਦਰ ਲੱਗਿਆ ਹੋਇਆ।
ਅੱਛਾ ਜੀ, ਅੱਛਾ ਜੀ। ਇਹਦੇ ਵਿੱਚ ਤੁਸੀਂ ਜਾਣੀ ਕਿ ਥੱਲੇ ਅੱਗ ਬਾਲ ਕੇ ਸਟੀਮ ਬਣਾਉਂਦੇ ਆ।
ਹਾਂ, ਆਪਾਂ ਸਟੀਮ ਜਨਰੇਟ ਕਰਦੇ ਹਾਂ। ਹਾਂਜੀ ਹਾਂਜੀ, ਸਟੀਮ ਜਨਰੇਟ ਕਰਦੇ ਹਾਂ।
ਠੀਕ ਆ, ਭਾਫ ਬਣ ਕੇ ਅੰਦਰ ਜਾਂਦੀ ਆ।
ਹਾਂ, ਸਟੀਮ ਅੰਦਰ ਜਾਂਦੀ ਹੈ ਜੀ।
ਅੱਛਾ ਜੀ, ਉਹ ਅੱਗੇ ਆ ਜਾਂਦੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ 'ਚ ਜੀ ਕੀ ਹੁੰਦਾ ਫਿਰ?
ਉਸ ਤੋਂ ਬਾਅਦ ਆਪਣੇ ਕੋਲ ਆ ਸੀਰੀਜ਼ ਆਫ ਕੈਟਲਸ ਹੁੰਦੀਆਂ ਨੇ। ਇਹ ਕੈਟਲ ਦੇ ਵਿੱਚ ਆਪਾਂ ਸਟੀਮ ਬੋਇਲ ਕਰਦੇ ਹਾਂ, ਸਟੀਮ ਆਉਂਦੀ ਹੈ ਜੀ।
ਅੱਛਾ ਜੀ। ਅੱਛਾ ਜੀ।
ਇਹ ਕੈਟਲ ਦੇ ਵਿੱਚ ਸਟੀਮ ਹੁੰਦੀ ਆ, ਇਹਦੇ ਵਿੱਚ ਆਪਾਂ ਵੀਟ ਨੂੰ ਬੋਇਲ ਕਰਦੇ ਹਾਂ।
ਅੱਛਾ ਜੀ।
ਇਹਦੇ ਵਿੱਚ ਆਪਾਂ ਪਾਣੀ ਛੱਡਦੇ ਹਾਂ, ਪਾਣੀ ਛੱਡ ਕੇ ਆਪਾਂ ਇਹਦੇ ਵਿੱਚ ਕਣਕ ਪਾਉਂਦੇ ਹਾਂ। ਕਣਕ ਇਹਦੇ ਵਿੱਚ ਬੋਇਲ ਹੁੰਦੀ ਹੈ।
ਜੀ। ਹੂੰ
ਆਪਾਂ ਉਹਦਾ ਇੱਕ ਪਾਰਟਿਕੂਲਰ ਟਾਈਮ ਹੈ, ਇੱਕ ਪਾਰਟਿਕੂਲਰ ਮੋਇਸਚਰ ਕੰਟੈਂਟ ਰੱਖਣਾ ਹੁੰਦਾ ਆ।
ਹੂੰ
ਜੇ ਮੋਇਸਚਰ ਕੰਟੈਂਟ ਘੱਟ ਜੇ ਜਾਂ ਵੱਧ ਜੇ ਤਾਂ ਵੀ ਜਿਹੜਾ ਬੀਜ ਆ ਉਹ ਵਧੀਆ ਕੁਆਲਿਟੀ ਦਾ ਨਹੀਂ ਬਣਦਾ।
ਕਿੰਨੇ ਕੁ ਪਰਸੈਂਟ ਉਬਾਲਣੀ ਹੁੰਦੀ ਇਹ?
ਇਹ ਸਰ ਉਬਲਦੀ ਤਾਂ 100% ਹੀ ਹੈ।
ਅੱਛਾ ਜੀ।
ਇਹਦੇ ਵਿੱਚ ਥੋੜ੍ਹੀ ਜਿਹੀ ਸਾਡੀ ਸੀਕ੍ਰੇਸੀ ਹੈ, ਹਾਂ, ਵੀ ਇੱਕ ਪਾਰਟਿਕੂਲਰ ਮੋਇਸਚਰ ਕੰਟੈਂਟ ਰੱਖਣਾ ਹੁੰਦਾ ਆ, ਠੀਕ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ।
ਓਬਵੀਅਸ ਹੈ ਵੀ ਮਾਰਕੀਟ ਦੇ ਵਿੱਚ ਕੰਪੀਟੀਸ਼ਨ 'ਚ ਵੀ ਸਰਵਾਈਵ ਕਰਨਾ ਹੈ, ਤੇ ਅਸੀਂ ਯਾਨੀ ਕਿ ਉਹ ਕਰਦੇ ਹਾਂ।
ਠੀਕ ਹੈ ਜੀ।
ਉਹ ਬੋਇਲ ਹੋਣ ਤੋਂ ਬਾਅਦ ਆਪਣੇ ਕੋਲ ਆ ਛਾਨਣੇ ਨੇ, ਇਹਨਾਂ ਦੇ ਵਿੱਚ ਆਪਾਂ ਛਾਣ ਲੈਂਦੇ ਹਾਂ ਸਾਰੇ ਬੋਇਲਰ ਦੇ ਵਿੱਚ, ਠੀਕ ਹੈ।
ਅੱਛਾ ਜੀ, ਆ ਛਾਨਣਾ ਹੈ, ਪਾਣੀ ਥੱਲੇ ਚਲੇ ਜਾਣਾ, ਕਣਕ ਉੱਤੇ ਰਹਿ ਜੂਗੀ ਤੁਹਾਡੇ ਕੋਲ।
ਹਾਂ, ਇਹ ਛਾਨਣੇ ਨੇ, ਪਾਣੀ ਥੱਲੇ ਜਾਣਾ, ਕਣਕ ਇੱਥੇ ਰਹਿ ਜਾਣੀ ਹੈ। ਹਾਂ, ਆਪਾਂ ਤਿੰਨ ਵੈਰਾਈਟੀ ਦਾ ਵੀਟ ਬੀਜ ਬਣਾਉਂਦੇ ਹਾਂ ਆਪਾਂ, ਇੱਕ ਬਾਜਰੇ ਦਾ, ਇੱਕ ਕਣਕ ਦਾ ਤੇ ਇੱਕ ਜਵਾਰ ਦਾ।
ਜੀ ਜੀ।
ਇਹ ਤਿੰਨ ਚੀਜ਼ਾਂ ਯੂਜ਼ ਹੁੰਦੀਆਂ।
ਅੱਛਾ ਜੀ, ਠੀਕ ਹੈ,
ਬਾਕੀ ਇਹ ਡਿਮਾਂਡ ਟੂ ਡਿਮਾਂਡ ਹੈ, ਕਾਸਟ ਟੂ ਕਾਸਟ ਹੈ। ਜਿਹੜਾ ਬੰਦਾ ਜਿਹੜਾ ਲੈਣਾ ਚਾਹੁੰਦਾ ਆ, ਉਹ ਸਾਡੇ ਕੋਲ ਉਸੇ ਤਰੀਕੇ ਦਾ ਹੀ ਬੀਜ ਆਪਟ ਕਰਦਾ ਆ, ਲੈ ਸਕਦਾ ਹੈ।
ਲੈ ਸਕਦਾ।
ਕਣਕ ਦਾ ਵੀ ਲੈ ਸਕਦਾ ਹੈ, ਬਾਜਰੇ ਦਾ ਵੀ ਲੈ ਸਕਦਾ।
ਬਾਜਰੇ ਵਾਲੇ ਦੀ ਕਿਹੜੀ ਕਿਹੜੀ ਮਸ਼ਰੂਮ ਬਣਦੀ ਹੈ ਬਾਜਰੇ ਦੇ ਬੀਜ ਦੀ?
ਨਹੀਂ, ਮਸ਼ਰੂਮ ਇੱਕੋ ਹੀ ਨਿਕਲਣੀ ਹੈ, ਬਟ ਉਹ ਹੁੰਦਾ ਨਾ ਵੀ ਜਿਵੇਂ ਆਪਾਂ ਜਿਹੜੀ ਫੰਗਸ ਹੈ, ਫੰਗਸ ਬੇਸਿਕਲੀ ਆਪਾਂ ਇਹਨੂੰ ਉੱਲੀ ਕਹਿ ਲਈਏ ਪੰਜਾਬੀ ਦੇ ਵਿੱਚ।
ਅੱਛਾ ਜੀ। ਹੂੰ।
ਇਹ ਆਪਾਂ ਫੰਗਸ ਨੂੰ ਗਰੋ ਕਰਾਉਂਦੇ ਆ ਵੀਟ ਦੇ ਉੱਤੇ, ਬਾਜਰੇ ਦੇ ਉੱਤੇ ਤੇ ਜਵਾਰ ਦੇ ਉੱਤੇ।
ਸਭ ਤੋਂ ਵਧੀਆ ਕਿਹੜੀ ਹੁੰਦੀ ਹੈ?
ਸਭ ਤੋਂ ਵਧੀਆ ਤਾਂ ਵੀਟ ਹੀ ਯੂਜ਼ ਕਰਦੇ ਆ ਲੋਕੀ।
ਵੀਟ ਵਾਲੀ ਮੰਨੀ ਜਾਂਦੀ
ਹਾਂ, ਵੀਟ ਦੀ ਕੰਜ਼ੰਪਸ਼ਨ ਸਾਡੇ ਕੋਲ ਮੈਕਸਿਮਮ ਹੈ, ਮੈਕਸਿਮਮ ਕੰਜ਼ੰਪਸ਼ਨ ਵੀਟ ਦੀ ਹੈ।
ਮੈਕਸਿਮਮ। ਠੀਕ ਹੈ, ਆ ਜਾਓ ਜੀ।
ਹਾਂਜੀ, ਆਪਣੇ ਕੋਲ ਕਣਕ ਇਸ ਤੇ ਆ ਗਈ। ਕਣਕ ਇਸ ਤੋਂ ਆਉਣ ਤੋਂ ਬਾਅਦ ਆਪਣੇ ਕੋਲ ਇੱਕ ਆਪਣਾ ਟੇਬਲ ਹੈ, ਮਿਕਸਿੰਗ ਟੇਬਲ ਹੈ।
ਅੱਛਾ ਜੀ।
ਇਹ ਮਿਕਸਿੰਗ ਟੇਬਲ ਦੇ ਉੱਪਰ ਆਪਾਂ ਮਿਕਸ ਕਰਦੇ ਹਾਂ।
ਅੱਛਾ ਜੀ। ਜੀ।
ਇਸ ਮਿਕਸਿੰਗ ਟੇਬਲ ਦੇ ਉੱਪਰ ਆਪਾਂ ਇੱਕ ਪਾਰਟਿਕੂਲਰ ਰੇਸ਼ੋ ਦੇ ਵਿੱਚ copper, calcium sulphate, calcium carbonate, nutrients mix ਕਰਦੇ ਹਾਂ ਤਾਂ ਕਿ ਆਪਾਂ ਨੂੰ ਵਧੀਆ, ਹਾਂਜੀ, ਇਹਦੇ ਉੱਤੇ ਜੀ ਆਪਣੇ ਕੋਲ ਵਧੀਆ ਬੀਜ ਆਪਾਂ ਨੂੰ ਮਿਲ ਜਾਵੇ।
ਹੂੰ। ਇਹਦੇ ਉੱਤੇ। ਓਕੇ ਜੀ।
ਹਾਂ, ਇਹਦੇ ਉੱਤੇ ਆਪਾਂ ਮਿਕਸਿੰਗ ਕਰਦੇ ਹਾਂ।
ਇੱਥੇ ਫਿਰ ਕੀ ਕੀ ਇਹਦੇ ਵਿੱਚ ਤੁਸੀਂ ਤਿੰਨ ਚਾਰ ਚੀਜ਼ਾਂ ਜੋ ਵੀ ਮਿਕਸ ਕਰ ਦਿੱਤੀਆਂ, ਠੀਕ ਹੈ, ਫਿਰ ਉਹਨੂੰ
ਹਾਂਜੀ, ਉਹ ਮਿਕਸ ਕਰਦੇ ਹਾਂ, ਫਿਰ ਕਿਲੋ ਕਿਲੋ ਦੇ ਲਿਫਾਫੇ ਬਣ ਜਾਂਦੇ ਨੇ, ਇੱਥੇ ਹੀ ਬਣ ਜਾਂਦੇ ਨੇ ਲਿਫਾਫੇ।
ਇੱਥੇ ਹੀ ਬਣਾ ਦਿੰਦੇ ਹੋ? ਠੀਕ ਹੈ ਜੀ। ਫਿਰ ਇਸ ਤੋਂ ਅੱਗੇ ਜੀ?
ਇੱਥੋਂ ਲਿਫਾਫੇ ਬਣਨ ਤੋਂ ਬਾਅਦ ਆਪਣੇ ਕੋਲ ਇੱਕ ਆਟੋਕਲੇਵ ਹੁੰਦਾ ਆ।
ਜੀ
ਆਟੋਕਲੇਵ ਦੇ ਵਿੱਚ ਆਪਾਂ ਸਟਰਲਾਈਜੇਸ਼ਨ ਕਰਦੇ ਹਾਂ। ਉਹਦੀ ਸਟਰਲਾਈਜੇਸ਼ਨ ਟੈਕਨੀਕ ਹੁੰਦੀ ਹੈ ਵੀ ਜਿਹਦੇ ਵਿੱਚ ਆਪਾਂ ਜਿੰਨੇ ਵੀ ਅਨਵਾਂਟਡ ਕੀਟਾਣੂ ਹੁੰਦੇ ਨੇ ਉਹ ਮਰ ਜਾਂਦੇ ਨੇ।
ਜੀ
ਇਹ ਆਪਣੇ ਕੋਲ ਆਟੋਕਲੇਵ ਹੈ,
ਜੀ।
ਹਾਲੇ ਕੱਸਿਆ ਹੋਇਆ, ਸ਼ਾਇਦ ਅੰਦਰ ਅੰਦਰ ਮਾਲ ਹੈਗਾ ਹਾਲੇ ਇਹ।
ਅੱਛਾ ਜੀ।
ਹਾਂ, ਇਹ ਆਟੋਕਲੇਵ ਹੈ। ਇਹ ਆਟੋਕਲੇਵ ਦੇ ਵਿੱਚ ਆਪਾਂ ਸਟਰਲਾਈਜ਼ ਕਰਦੇ ਹਾਂ ਉਹਨੂੰ। ਇਹਦੇ ਵਿੱਚ ਹਾਈ ਪ੍ਰੈਸ਼ਰ, ਜਿਹੜੀ ਸਟੀਮ ਆਪਾਂ ਉੱਥੇ ਬਣਾ ਰਹੇ ਹਾਂ, ਉਹ ਸਟੀਮ ਇਹਦੇ ਵਿੱਚ ਵੀ ਆਉਂਦੀ ਹੈ।
ਜੀ।
ਹਾਈ ਪ੍ਰੈਸ਼ਰ, ਹਾਈ ਟੈਂਪਰੇਚਰ ਦੇ ਵਿੱਚ ਆਪਾਂ ਇਹਨੂੰ ਪਾਰਟਿਕੂਲਰ ਟਾਈਮ ਪੀਰੀਅਡ ਤੱਕ ਰੱਖਦੇ ਹਾਂ ਇਹਨੂੰ।
ਹੂੰ। ਇਹਨੂੰ।
ਠੀਕ ਆ।
ਹਾਂ, ਇਹ ਪਾਰਟਿਕੂਲਰ ਟਾਈਮ ਪੀਰੀਅਡ ਤੱਕ ਇਹਦੇ ਵਿੱਚ ਰੱਖੀ ਜਾਊਗੀ। ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਨੈਕਸਟ ਅੱਗੇ ਲੈ ਜਾਂਦੇ ਹਾਂ।
ਇਹ ਕਿੰਨੇ ਕੁ ਦਿਨ ਫਿਰ ਇੱਥੇ, ਇਹ ਕਿੰਨਾ ਚਿਰ ਇੱਥੇ ਰੱਖਣਾ ਹੁੰਦਾ ਉਦਾਂ?
ਨਾ, ਇੱਥੇ ਇਹਦਾ ਪਾਰਟਿਕੂਲਰ 2 ਘੰਟੇ ਦਾ ਸਾਰਾ ਪ੍ਰੋਸੈਸ ਹੈ ਇਹਦੇ 'ਚ।
ਇਹਦੇ ਵਿੱਚ 2 ਘੰਟੇ ਰੱਖਦੇ ਆ,
ਹਾਂਜੀ, 2 ਘੰਟੇ ਦਾ ਸਾਰਾ ਨਹੀਂ, ਕੰਪਲੀਟ ਪ੍ਰੋਸੈਸ ਹੈ।
ਕੰਪਲੀਟ ਪ੍ਰੋਸੈਸ ਜਾਣੀ ਇੱਥੇ ਇਹਦੇ ਜਿਹੜੇ ਕੀਟਾਣੂ ਜਿਹੜੇ ਸਾਨੂੰ ਨਹੀਂ, ਜਿਹੜੇ ਸਾਡਾ ਨੁਕਸਾਨ ਕਰਨਗੇ ਬੀਜ ਦਾ, ਉਹ ਤੁਸੀਂ ਮਾਰ ਦੇਣਾ, ਮਰ ਜਾਣਗੇ।
ਹਾਂਜੀ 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 ਹਾਂ, ਜਿਹੜਾ ਨੁਕਸਾਨ ਕਰਨਗੇ, ਅਨਵਾਂਟਡ ਮਾਈਕਰੋ ਆਰਗੇਨਿਜ਼ਮ, ਹਾਂ, ਉਹ ਇੱਥੇ ਮਰ ਜਾਣਗੇ, ਮਰ ਜਾਣਗੇ। ਔਰ ਇੱਕ ਤਰੀਕੇ ਨਾਲ ਕਣਕ ਪੱਕ ਵੀ ਜਾਂਦੀ ਹੈ ਇਹਦੇ 'ਚ।
ਠੀਕ ਹੈ ਜੀ। ਅੱਛਾ ਜੀ, ਬੀਜ ਤਿਆਰ ਆ ਲਗਭਗ ਇੱਥੇ।
ਹਾਂਜੀ ਹਾਂਜੀ ਹਾਂ, ਇੱਥੇ ਬੀਜ ਦਾ ਹਾਲੇ ਫਸਟ ਸਟੈਪ ਹੋਇਆ, ਪਹਿਲਾ ਸਟੈਪ ਹੈ ਇਹ।
ਅੱਛਾ, ਪਹਿਲਾ ਸਟੈਪ ਆ।
ਇਹ ਸਾਰੀ ਬੋਇਲਿੰਗ ਹੋਈ ਹੈ ਇੱਥੇ।
ਠੀਕ ਆ। ਇੱਥੇ ਅੱਛਾ, ਉੱਥੋਂ ਲੈ ਕੇ ਇੱਥੇ ਤੱਕ ਹਜੇ ਬੋਇਲਿੰਗ ਹੋਈ ਆ।
ਹਾਂ, ਬੋਇਲਿੰਗ ਹੋਈ ਹੈ। ਇਹ ਬੋਇਲਿੰਗ ਸਟੈਪ ਆਪਾਂ ਜਿਹੜਾ ਸਾਡਾ ਯੂਨਿਟ ਹੈ, ਇਹ ਦੋ ਪਾਰਟਸ 'ਚ ਡਿਵਾਈਡਡ ਹੈ, ਬੋਇਲਿੰਗ ਤੇ ਗਰੋਇੰਗ।
ਠੀਕ ਹੈ ਜੀ। ਅੱਛਾ ਜੀ। ਜੀ। ਅੱਛਾ ਜੀ।
ਬੋਇਲਿੰਗ ਇੱਥੇ ਹੋਈ ਹੈ, ਗਰੋਇੰਗ ਪਾਰਟ ਬਿਲਕੁਲ ਡਿਪਾਰਟਮੈਂਟ ਅਲੱਗ ਹੈ।
ਠੀਕ ਹੈ। ਅੱਛਾ ਜੀ।
ਬੋਇਲਿੰਗ ਦੇ ਬੰਦੇ ਗਰੋਇੰਗ 'ਚ ਨਹੀਂ ਜਾ ਸਕਦੇ, ਗਰੋਇੰਗ ਦੇ ਬੰਦੇ ਬੋਇਲਿੰਗ 'ਚ ਨਹੀਂ ਆ ਸਕਦੇ।
ਗਰੋਇੰਗ ਦੇ ਬੰਦੇ, ਠੀਕ ਆ, ਬੋਇਲਿੰਗ ਚ ਨਹੀਂ ਆਉਂਦੇ, ਉਹ ਅਲੱਗ-ਅਲੱਗ ਆ ਜੀ।
ਹਾਂਜੀ ਹਾਂਜੀ ਇਹ ਹਾਈਜੀਨ ਮੇਨਟੇਨ ਉਹ ਅਲੱਗ ਹੈ।
ਅੱਛਾ ਜੀ।
ਹਾਂ, ਉਹ ਟੋਟਲੀ ਅਲੱਗ ਹੈ ਜੀ।
ਆ ਜਾਓ ਜੀ, ਫਿਰ ਅੱਗੇ ਦਿਖਾ ਲਈਏ ਜੀ। ਫਿਰ ਆਹ ਦਿਖਾ ਲਿਓ ਜੀ।
ਇੱਥੇ ਆਪਾਂ ਨੂੰ ਸ਼ੂਜ਼ ਉਤਾਰਨੇ ਪੈਣਗੇ।
ਅੱਛਾ ਜੀ, ਇੱਥੇ ਆਪਾਂ ਸ਼ੂ ਉਤਾਰ ਦੇ ਦੇਣਾ ਹਨਾ।
ਹਾਂ, ਇੱਥੇ, ਹਾਂਜੀ ਹਾਂਜੀ ਹਾਂਜੀ
ਇੱਥੇ ਆਪਾਂ ਅੱਗੇ ਜਿਹੜੀ ਜੁੱਤੀ ਹੈ ਉਹ ਤੁਸੀਂ ਅੱਗੇ ਨਹੀਂ ਲਿਜਾ ਸਕਦੇ, ਤੇ ਕਿਉਂਕਿ ਇਹਦਾ ਲੈਬ ਵਾਂਗ ਕੰਮ ਆ ਹਨਾ, ਜਿੱਦਾਂ ਮਤਲਬ ਡਾਕਟਰਾਂ ਦੀਆਂ ਲੈਬਸ ਹੁੰਦੀਆਂ ਸਾਇੰਸ ਵਾਲੀ ਹਨਾ ਤੁਹਾਡੀ।
ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ ਜੀ। ਆਪਾਂ ਹਾਂਜੀ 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 ਜਸਟ ਲਾਈਕ ਜਿਵੇਂ ICU ਆਪਾਂ ਬਣਾਉਂਦੇ ਆ, ਉਵੇਂ ਹੀ ਇਹਦਾ ਕੰਮ ਹੈਗਾ ਆ।
ਅੱਛਾ ਜੀ। ਅੱਛਾ ਜੀ।
ਵੈਸੇ ਤਾਂ ਇਹਦੀ ਐਂਟਰੀ ਉਧਰੋਂ ਦੂਜੀ ਸਾਈਡ ਤੋਂ ਹੈ।
ਅੱਛਾ ਜੀ।
ਹਾਂ, ਇਹਦੀ ਐਂਟਰੀ ਆਪਾਂ ਇੱਥੋਂ ਕੀ ਹੈ ਵੀ ਇੱਥੋਂ ਜਿਹੜਾ ਉਧਰ ਬੋਇਲ ਹੋ ਗਿਆ ਸੀ, ਉਹ ਇੱਥੋਂ ਨਿਕਲੂਗਾ ਮਾਲ। ਉਹ ਨਿਕਲਣ ਤੋਂ ਬਾਅਦ ਇੱਥੇ ਉਹ ਠੰਡਾ ਹੁੰਦਾ ਆ।
ਅੱਛਾ ਜੀ।
ਆਪਾਂ ਉਹਨੂੰ, ਕਿਉਂਕਿ ਹਾਈ ਟੈਂਪਰੇਚਰ ਹੈ ਉੱਥੇ, ਇੱਥੇ ਕੂਲਿੰਗ ਯੂਨਿਟ ਲੱਗਿਆ ਹੋਇਆ ਆਪਣਾ ਪੂਰਾ, 15 ਡਿਗਰੀ ਰੱਖਿਆ ਹੋਇਆ ਟੈਂਪਰੇਚਰ।
ਲਿਆਓ ਜੀ। ਵਾਹ। ਅੱਛਾ ਜੀ ਡਾਕਟਰ ਸਾਹਿਬ, ਇਹ ਕੀ ਹੈ ਪਾਰਟ ਜੀ, ਹੁਣ ਅਗਲਾ ਦੱਸੋ ਮਾੜਾ ਜਿਹਾ।
ਇਹ ਬੇਸਿਕਲੀ ਜਿਹੜੀ ਆਪਾਂ ਕਣਕ ਉੱਥੋਂ ਬੋਇਲ ਕੀਤੀ, ਇੱਥੇ ਕਣਕ ਉਹ ਠੰਡੀ ਹੁੰਦੀ ਹੈ।
ਆ ਲਿਫਾਫਿਆਂ ਚ ਪਾਤੀ ਆ।
ਹਾਂ, ਇਹ ਜਿਵੇਂ 1-1 ਕਿਲੋ ਦੇ ਲਿਫਾਫੇ ਬਣ ਗਏ।
ਅੱਛਾ ਜੀ, ਆ ਕੀ ਹੈ ਜੀ?
ਇਹ ਮਦਰ ਕਲਚਰ ਦੀਆਂ ਬੋਟਲਸ ਨੇ।
ਇਹ ਦਿਖਾ ਲਿਓ ਜੀ,
ਇਹ ਅਸੀਂ ਸਿਰਫ ਕਲਚਰ ਤਿਆਰ ਕਰ ਰਹੇ ਹਾਂ।
ਨੇੜਿਓਂ ਦਿਖਾ ਲਿਓ। ਅੱਛਾ ਜੀ ਡਾਕਟਰ ਸਾਹਿਬ, ਇਹ ਮਦਰ ਕਲਚਰ ਇਹ ਕੀ ਚੀਜ਼ ਹੁੰਦੀ?
ਹੂੰ ਹੂੰ
ਮੇਰੇ ਖਿਆਲ ਆ ਇਹ ਵੀ ਕਿਸਾਨ ਵੀਰਾਂ ਨੂੰ ਦੱਸ ਦਈਏ। ਤੇ
ਮਦਰ ਕਲਚਰ ਹੁੰਦਾ ਹੈ ਜੀ ਜਿਸ ਤੋਂ ਆਪਾਂ ਅੱਗੇ ਸਪੌਨ ਤਿਆਰ ਕਰਦੇ ਹਾਂ, ਜਿਸ ਤੋਂ ਬੀਜ ਤਿਆਰ ਕਰਦੇ ਹਾਂ।
ਬੀਜ ਤਿਆਰ ਕਰਦੇ ਆ।
ਹਾਂ, ਉਹਨੂੰ ਆਪਾਂ ਮਦਰ ਕਲਚਰ ਬੋਲ ਦਿੰਦੇ ਹਾਂ।
ਅੱਛਾ ਜੀ।
ਹਾਂਜੀ ਹਾਂਜੀ ਵੈਸੇ ਅਸੀਂ ਮਦਰ ਕਲਚਰ ਜਿਹੜਾ ਸਾਰਾ ਯੂਜ਼ ਕਰਦੇ ਹਾਂ, US ਤੋਂ ਇੰਪੋਰਟ ਕਰਦੇ ਹਾਂ, ਸਿਲਵਨ ਦੀ ਕੰਪਨੀ ਦਾ ਆ। ਇਹ 15 ਸਟ੍ਰੇਨ ਹੈ, ਉਹਦੇ 2-3 ਸਟ੍ਰੇਨ ਹੁੰਦੇ ਨੇ, ਅਸੀਂ ਸਾਰੇ ਇੰਪੋਰਟ ਕਰਦੇ ਹਾਂ। ਉਹਨੂੰ ਐਜ਼ ਅਸੀਂ ਡਾਇਰੈਕਟਲੀ ਮਦਰ ਕਲਚਰ ਯੂਜ਼ ਕਰਦੇ ਹਾਂ। ਕੁਝ ਇੰਡੀਅਨ ਵੈਰਾਈਟੀਜ਼ ਨੇ ਜਿੱਦਾਂ ਸਾਨੂੰ ਮਦਰ ਕਲਚਰ ਬਣਾਉਣਾ ਪੈਂਦਾ, ਜਿਵੇਂ ਆਪਾਂ ਇਹਨਾਂ ਤੋਂ ਲਿਆ DMR, Directorate of Mushroom Research ਤੋਂ ਇੱਕ ਕਲਚਰ ਲਿਆ ਹੈ NB5।
ਤੁਸੀਂ ਕਣਕ ਵੀ ਕੋਈ ਖਾਸ ਕਿਸਮ ਦੀ ਲੈਂਦੇ?
ਕਣਕ ਸਾਡੀ ਸੋਟੈਕਸ ਦੀ ਕਣਕ ਹੈ। ਕਣਕ ਦੇ ਵਿੱਚ ਇਹਦੇ ਵਿੱਚ ਜਿਹੜੀ ਆਪਾਂ ਕਿਸਾਨਾਂ ਤੋਂ ਕਣਕ ਆਉਂਦੀ ਹੈ ਨਾ, ਉਹਦੇ ਵਿੱਚ ਤਿੰਨ ਵੈਰਾਈਟੀਆਂ ਹੁੰਦੀਆਂ। ਮਤਲਬ ਤਿੰਨ ਵੈਰਾਈਟੀ ਮਤਲਬ ਵੀ ਇੱਕ ਦਾਣਾ ਬਹੁਤ ਛੋਟਾ ਹੋਊਗਾ, ਇੱਕ ਮੀਡੀਅਮ ਸਾਈਜ਼ ਦਾ ਹੋਊਗਾ, ਇੱਕ ਦਾਣਾ ਬਹੁਤ ਵੱਡਾ ਹੋਊਗਾ।
ਹੂੰ ਹੂੰ
ਅਸੀਂ ਗ੍ਰੇਡਡ ਕਣਕ ਲੈਂਦੇ ਹਾਂ।
ਹੂੰ
ਸਾਨੂੰ ਜਿਹੜੀ ਕਣਕ ਮਿਲਦੀ ਆ ਮਾਰਕੀਟ ਤੋਂ 5-7 ਰੁਪਏ ਮਹਿੰਗੀ ਮਿਲਦੀ ਹੈ।
ਠੀਕ ਹੈ ਜੀ। ਉਹਦਾ ਕਾਰਨ ਕੀ ਹੁੰਦਾ ਵੀ ਜਿਹੜਾ ਸਾਡਾ ਦਾਣਾ ਹੈ ਕਣਕ ਦਾ, ਉਹ ਸਾਰਾ ਇੱਕਸਾਰ ਹੋਊਗਾ।
ਹੂੰ।
ਐਦਾਂ ਨਹੀਂ ਹੈ ਵੀ ਕੋਈ ਦਾਣਾ ਛੋਟਾ ਹੈ, ਕੋਈ ਦਾਣਾ ਮੋਟਾ ਹੈ, ਟੁੱਟਿਆ ਦਾਣਾ ਨਹੀਂ ਹੋਊਗਾ ਵਿੱਚ। ਠੀਕ ਹੈ, ਜੇ ਟੁੱਟਾ ਦਾਣਾ ਆ ਜਾਏਗਾ, ਸਾਡਾ ਬੀਜ ਖਰਾਬ ਹੋ ਜਾਂਦਾ।
ਅੱਛਾ, ਉਹ ਖਰਾਬ ਹੋ ਜਾਣਾ, ਇੱਕ ਸਾਰ ਦਾਣਾ ਚਾਹੀਦਾ ਹੈ।
ਉਹ ਖਰਾਬ ਹੋ ਜਾਂਦਾ ਹੈ। ਇੱਕ ਸਾਰ ਦਾਣਾ ਚਾਹੀਦਾ ਇਹਦਾ, ਇੱਕ ਸਾਰ ਦਾਣਾ ਚਾਹੀਦਾ। ਜਿਹੜੀ ਕੈਟਲ ਹੈ ਸਾਡੀ, ਉਹ ਕੈਟਲ ਦੇ ਵਿੱਚ ਜਦੋਂ ਆਪਾਂ ਬੋਇਲ ਕਰਦੇ ਹਾਂ, ਮੰਨ ਲਓ ਛੋਟਾ ਦਾਣਾ ਆ, ਉਹ ਤਾਂ ਪਹਿਲਾਂ ਉਬਲ ਜੂਗਾ, ਬੋਇਲ ਹੋ ਜੂਗਾ, ਉਹ ਫਟ ਜੂਗਾ।
ਹੂੰ ਹੂੰ।
ਜਿਹੜਾ ਮੋਟਾ ਦਾਣਾ ਆ, ਉਹ ਹਲੇ ਕੱਚਾ ਰਹਿ ਜੂਗਾ। ਤਾਂ ਅਸੀਂ ਉਸ ਚੀਜ਼ ਨੂੰ ਅਵੋਇਡ ਕਰਨ ਵਾਸਤੇ ਸਾਰਾ ਦਾਣਾ ਇੱਕ ਸਾਰ ਲੈਂਦੇ ਹਾਂ ਕਿ ਸਾਰਾ ਕੱਟ।
ਤੇ ਬਾਜਰੇ ਦਾ ਵੀ ਇਦਾਂ ਹੀ ਆ ਤੇ ਜਵਾਰ ਵਾਲਾ ਵੀ ਇਦਾਂ ਹੀ ਆ।
ਬਾਜਰੇ ਦਾ ਵੀ ਇੱਦਾਂ ਹੀ ਹੈ। ਬਾਜਰਾ ਵੀ ਆਪਾਂ ਸੋਟੈਕਸ ਦਾ ਲੈਣਾ, ਇਹਨੂੰ ਸੋਟੈਕਸ ਬੋਲਦੇ ਹਾਂ। ਸੋਟੈਕਸ ਪਲਾਂਟ ਹੁੰਦੇ ਨੇ ਜਿਹੜੇ ਸੀਡ ਕੰਪਨੀਆਂ ਨੇ, ਸੋਟੈਕਸ ਪਲਾਂਟ ਲਾਉਂਦੀਆਂ, ਉਹ ਫਿਰ ਇਹ ਚੀਜ਼ਾਂ ਤਿਆਰ ਕਰਦੀਆਂ।
ਹੂੰ। ਠੀਕ ਹੈ ਜੀ।
ਅਸੀਂ ਫਿਰ ਉਹਨਾਂ ਤੋਂ ਇਨਡਾਇਰੈਕਟਲੀ ਪਰਚੇਜ਼ ਕਰਦੇ ਹਾਂ।
ਅੱਛਾ, ਉੱਥੋਂ ਹੁਣ ਤੁਸੀਂ ਦੱਸੋ ਜੀ, ਉੱਥੋਂ ਲਿਆ ਕੇ ਹੁਣ ਆਪਾਂ ਠੰਡਾ ਕੀਤਾ, ਇਹ ਕਿੰਨੇ ਡਿਗਰੀ ਦੱਸੀ ਤੁਸੀਂ?
ਉੱਥੋਂ ਲਿਆ ਕੇ ਆਪਾਂ ਇੱਥੇ ਠੰਡਾ ਕੀਤਾ ਜੀ। ਠੰਡਾ ਕਰਨ ਤੋਂ ਬਾਅਦ ਠੰਡਾ, ਇਹਦਾ 15 ਡਿਗਰੀ ਟੈਂਪਰੇਚਰ ਹੈ ਜੀ।
ਇੱਥੇ 15 ਡਿਗਰੀ ਆ।
ਹਾਂਜੀ, ਇੱਥੇ 15 ਡਿਗਰੀ ਆ। ਇੱਥੇ 15 ਡਿਗਰੀ ਟੈਂਪਰੇਚਰ ਮੇਨ ਕਰਦੇ ਹਾਂ ਠੰਡਾ ਕਰਨ ਵਾਸਤੇ।
ਅੱਛਾ ਜੀ, ਅੱਛਾ ਜੀ।
ਹਾਂਜੀ। ਉਸ ਤੋਂ ਬਾਅਦ ਜਿਹੜਾ ਆਉਂਦਾ ਆ ਨੈਕਸਟ ਸਟੈਪ ਹੈ,
ਆਜੋ ਜੀ, ਆਜੋ, ਤੁਰੇ ਆਇਓ ਜੀ ਪਿੱਛੇ ਪਿੱਛੇ।
ਹੁਣ ਜਿਹੜਾ ਉੱਥੋਂ ਬੀਜ ਆਊਗਾ ਇੱਧਰ, ਉਹਦੀ ਇਨੋਕੂਲੇਸ਼ਨ ਹੋਊਗੀ। ਉਹਦੇ ਵਿੱਚ ਅਸੀਂ ਮਦਰ ਕਲਚਰ ਪਾਵਾਂਗੇ।
ਅੱਛਾ, ਜਾਣੀ ਕਿ ਜਿਹੜਾ ਉਧਰੋਂ ਬੀਜ ਆਇਆ, ਹੁਣ ਉਹਦੇ ਵਿੱਚ ਤੁਸੀਂ ਮਦਰ ਕਲਚਰ ਪਾਉਣਾ
ਹਾਂਜੀ, ਮਦਰ ਕਲਚਰ ਪਾਵਾਂਗੇ। ਉਹ ਮਦਰ ਕਲਚਰ ਗਰੋ ਕਰੂਗਾ 12 ਤੋਂ ਲੈ ਕੇ 8 ਦਿਨ ਤੱਕ, 8 ਦਿਨ ਤੋਂ ਲੈ ਕੇ 12 ਦਿਨ ਤੱਕ। ਇਹ ਹੁਣ ਸਾਡਾ ਜਿਵੇਂ ਪੂਰਾ ਕੈਬਿਨ ਬਣਿਆ ਹੋਇਆ ਹੈ, ਜਿਹੜੇ ਮੁੰਡੇ ਕੰਮ ਕਰਨਗੇ ਅੰਦਰ ਹਾਈਜੀਨ 'ਚ ਕੰਮ ਕਰਨਗੇ।
ਜੀ।
ਇਹਦੀ ਆਪਾਂ UV light ਆਪਾਂ ਪੂਰੀ ਚਲਾ ਕੇ ਰੱਖਦੇ ਹਾਂ ਤਾਂ ਕਿ ਕੋਈ ਵੀ ਇਨਫੈਕਸ਼ਨ ਨਾ ਆਵੇ। ਕੰਮ ਕਰਨ ਤੋਂ ਬਾਅਦ ਪੂਰੀ ਇਹਦੀ ਸੈਨੀਟਾਈਜੇਸ਼ਨ ਹੁੰਦੀ ਹੈ। ਇੱਕ ਅਲੱਗ ਟੀਮ ਹੈ ਜਿਹੜੀ ਆ ਕੇ ਕੰਮ ਕਰਦੀ ਹੈ, ਇਹਨੂੰ ਸੈਨੀਟਾਈਜ਼ ਕਰਦੀ ਹੈ, ਬਲੀਚਿੰਗ ਪਾਊਡਰ ਨਾਲ ਇਹਨੂੰ ਸਾਰੇ ਨੂੰ ਸਾਫ਼ ਕਰਦੀ ਹੈ, ਪੋਚਾ ਲੱਗਦਾ ਆ। ਉਸ ਤੋਂ ਬਾਅਦ ਇਹਦੇ ਵਿੱਚ ਫਾਰਮਲਿਨ ਦਾ ਸਪਰੇਅ ਹੁੰਦਾ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ UV light ਛੱਡ ਦਿੰਦੇ ਆ ਤਾਂ ਕਿ ਕੋਈ ਵੀ ਜਿਹੜਾ ਕੀਟਾਣੂ ਅਨਵਾਂਟਡ ਉਹ ਮਰ ਜੇ ਇੱਥੇ।
ਅੱਛਾ ਜੀ, ਆ ਹੁਣ UV light ਜਿੱਦਾਂ ਚੱਲਦੀ ਪਈ ਆ
ਹਾਂਜੀ, ਇਹ UV light ਚੱਲਦੀ ਹੈ। ਤੇ ਇਸ ਤੋਂ ਬਾਅਦ ਇੱਥੇ ਜਦੋਂ ਬੀਜ ਤਿਆਰ ਹੋ ਜਾਂਦਾ ਹੈ, ਫਿਰ ਆਪਾਂ ਗਰੋਇੰਗ ਰੂਮ 'ਚ ਜਾਂਦੇ ਹਾਂ ਜੀ।
ਹੁਣ। ਅੱਛਾ ਜੀ।
ਹਾਂ, ਇਹ ਗਰੋਇੰਗ ਰੂਮ ਦੇ ਵਿੱਚ ਰੱਖਿਆ ਜਾਂਦਾ ਹੈ। ਸਾਡੇ ਕੋਲ 15 ਗਰੋਇੰਗ ਰੂਮਸ ਨੇ।
ਅੱਛਾ, ਇੱਥੇ ਜਾਣੀ ਬੀਜ ਜਿਹੜਾ ਆ, ਉਹਦੇ ਉੱਤੇ ਜਿਹੜਾ ਤੁਸੀਂ ਮਦਰ ਕਲਚਰ ਲਾਇਆ ਆ, ਉਹਨੇ ਗਰੋ ਕਰਨਾ ਆ, ਉਹ ਉੱਗੂਗਾ।
ਹਾਂਜੀ, ਬਿਲਕੁਲ ਬਿਲਕੁਲ। ਮੈਂ ਨਾ ਦੇਸੀ ਭਾਸ਼ਾ ਸਮਝਾਉਣਾ ਹੈ। ਜਿਵੇਂ ਆਪਾਂ ਕਹਿੰਦੇ ਨਾ ਦਹੀਂ ਨੂੰ ਜਾਗ ਲਾਇਆ, ਦਹੀਂ ਨੂੰ ਦਹੀਂ ਕੀ ਆ, ਉਹ ਬੈਕਟੀਰੀਆ ਇੱਕ ਤਰੀਕੇ ਦਾ।
ਹਾਂ ਹਾਂ ਜੀ
ਆਪਾਂ ਦੁੱਧ 'ਚ ਪਾ ਦਿੰਨੇ ਆ, ਉਹ ਹੋਰ ਦਹੀਂ ਬਣ ਜਾਂਦਾ ਹੈ।
ਜੀ।
ਸਿਮਿਲਰਲੀ ਜਿਹੜਾ ਮਦਰ ਕਲਚਰ ਹੈ, ਉਹ ਜਾਗ ਹੈ ਇੱਕ ਤਰੀਕੇ ਦਾ।
ਹੂੰ।
ਮਦਰ ਕਲਚਰ ਕੀ ਹੈ ਜੀ? ਜਾਗ ਹੈ।
ਇੱਕ ਜਾ ਗਿਆ,
ਹਾਂ, ਉਹ ਆਪਾਂ ਕਣਕ ਨੂੰ ਲਾ ਦਿੰਨੇ ਆ ਤੇ ਕਣਕ ਦੇ ਉੱਤੇ ਆਪਣੀ ਫੰਗਸ ਗਰੋ ਕਰ ਜਾਂਦੀ ਹੈ।
ਗਰੋ ਕਰ ਜਾਂਦੀ ਆ।
ਬਿਲਕੁਲ ਬਿਲਕੁਲ ਜੀ। ਇਹ ਫਿਰ ਆਪਣੇ ਕੋਲ ਗਰੋਇੰਗ ਰੂਮ ਨੇ ਜੀ। ਇਹ ਸੈਟ ਆਫ ਗਰੋਇੰਗ ਰੂਮਸ ਨੇ।
ਅੱਛਾ ਜੀ, ਕਿੰਨੇ ਰੂਮ ਨੇ ਇਹ? 15 ਹਨਾ ਤੁਸੀਂ ਦੱਸਿਆ?
ਆਪਣੇ ਕੋਲ 15 ਗਰੋਇੰਗ ਰੂਮ ਨੇ ਜੀ।
ਵਾਹਿਗੁਰੂ ਜੀ।
ਇਹ ਐਦਾਂ ਗਰੋ ਹੁੰਦਾ ਹੈ ਜੀ। ਇਹਦਾ ਟੈਂਪਰੇਚਰ ਅਸੀਂ ਕਹਿ ਲਓ 24 ਡਿਗਰੀ ਤੇ ਗਰੋ ਕਰਦੇ ਹਾਂ ਆਪਾਂ ਇਹਨੂੰ।
ਅੱਛਾ ਜੀ, ਇਹ ਹੁਣ ਜਿਹੜੇ ਤੁਹਾਡੇ ਬੋਟਲਸ ਤੁਸੀਂ ਲਿਫਾਫੇ ਬਣਾ ਕੇ ਰੱਖੇ ਆ
ਹਾਂ, ਹਾਂਜੀ, ਜਿਹੜੇ 1-1 ਕਿਲੋ ਦੇ ਲਿਫਾਫੇ, ਇਹ 1-1 ਕਿਲੋ ਦਾ ਲਿਫਾਫਾ ਬਣਦਾ ਆ।
ਜੀ।
ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਵਾਈਟ ਵਾਈਟ ਮਾਈਸੀਲੀਅਮ ਜਿਹਾ ਆ ਨਜ਼ਰ ਆ ਰਿਹਾ ਤੁਹਾਨੂੰ।
ਅੱਛਾ ਜੀ,
ਹਾਂ, ਇਹ ਕਲਚਰ ਹੈ।
ਆ ਰਿਹਾ ਜੀ ਕੈਮਰੇ 'ਚ ਕਮਰ ਨਜ਼ਰ?
ਹਾਂ, ਇਹ ਕਲਚਰ ਹੈ।
ਅੱਛਾ ਜੀ, ਦੇਖਿਓ, ਇਧਰੋਂ ਦਿਖਾਇਓ।
ਇਹ ਹੁਣ ਹਾਂਜੀ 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 ਹਾਂਜੀ, ਇਹ ਹੌਲੀ ਹੌਲੀ ਫੈਲ ਜੂਗੀ ਸਾਰੇ ਜੀ।
ਹਾਂ, ਅੱਛਾ, ਜਿਹੜਾ ਚਿੱਟਾ ਚਿੱਟਾ ਜਿਹਾ ਜਾਣੀ ਹੈ, ਜਿਹੜੀ ਫੰਗਸ ਜਿਹੀ ਆ, ਇਹ ਫੈਲ ਜਾਊਗੀ ਆ ਸਾਰੀ ਆ ਜਿੱਦਾਂ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਓਕੇ, ਆ ਥੱਲੇ ਵੀ ਆ, ਸਾਰਿਆਂ 'ਚ ਹੀ ਆ, ਇਹ ਸਾਰੇ 'ਚ ਹੀ ਫੈਲ ਜਾਣੀ।
ਇਹ ਸਾਰੇ ਸਾਰੇ ਹਰ ਬੈਗ 'ਚ ਹੁੰਦੀ ਹੈ ਜੀ।
ਠੀਕ ਹੈ ਜੀ। ਇਹ ਤੁਸੀਂ ਰੱਖਿਆ ਹੋਇਆ ਇਹਨੂੰ 26 ਡਿਗਰੀ ਤੇ।
ਹਾਂ, ਨਹੀਂ, ਕਮਰੇ ਦਾ ਟੈਂਪਰੇਚਰ 24 ਮੇਨਟੇਨ ਰਹਿੰਦਾ ਹੈ।
ਅੱਛਾ ਜੀ, ਕਮਰਾ 24 ਡਿਗਰੀ ਮੇਨਟੇਨਡ ਆ ਬਈ, ਨੋਟ ਰੱਖਿਓ ਭਾਈ।
ਕਮਰੇ ਦਾ ਟੈਂਪਰੇਚਰ 24 ਮੇਨਟੇਨ ਰਹਿੰਦਾ। ਹੂੰ ਹੂੰ
ਇਹ ਤੁਹਾਨੂੰ ਹਾਈਟੈਕ ਲੈਬ ਦਿਖਾ ਰਹੇ ਆ, ਪੰਜਾਬ ਦੀ ਪਹਿਲੀ ਲੈਬ ਆ ਜਿੱਥੇ ਮਸ਼ਰੂਮ ਦਾ ਬੀਜ ਇਹ ਤਿਆਰ ਕਰਦੇ ਆ। ਬਾਈ ਉਹਨਾਂ ਨੇ ਦੱਸਿਆ ਆ। ਇੱਧਰ ਮੈਂ ਨਾਲ ਇਹ ਵੀ ਦੱਸ ਦਵਾਂ ਵੀ ਇੱਧਰ ਆਉਣ ਦੀ ਆਗਿਆ ਨਹੀਂ ਗੀ, ਪਰ ਕਿਉਂਕਿ ਆਪਾਂ ਵੀਡੀਓ ਕਰਨ ਆਏ ਆ, ਸੋ ਡਾਕਟਰ ਸਾਹਿਬ ਉਹਨਾਂ ਨੇ ਇਨਵਾਈਟ ਕੀਤਾ ਸੀ ਸਾਨੂੰ, ਤੇ ਇਸ ਕਰਕੇ ਇਹ ਆਪਾਂ ਨੂੰ ਦਿਖਾ ਰਹੇ ਆ।
ਬੇਸਿਕਲੀ ਹਾਂ,
ਨਹੀਂ ਤੇ ਇੱਧਰ ਕੰਮ ਕਰਨ ਵਾਲਾ ਸਟਾਫ ਵੀ ਅਲੱਗ ਆ, ਤੇ ਡਾਕਟਰ ਸਾਹਿਬ ਇੱਧਰ ਜਿਹੜਾ ਹੈ ਕਿਸੇ ਨੂੰ ਆਉਣਾ ਅਲਾਉਡ ਨਹੀਂ ਹੁੰਦਾ।
ਉਹਦਾ ਕਾਰਨ ਇਹ ਹੈ ਵੀ ਦਿਖਾਣਾ ਮੇਰੇ ਵਾਸਤੇ ਜ਼ਰੂਰੀ ਸੀਗਾ ਲੋਕਾਂ ਨੂੰ, ਕਿਉਂਕਿ ਕਿਸੇ ਚੀਜ਼ ਦੀ ਨੌਲੇਜ ਹੀ ਨਹੀਂ ਹੈ।
ਜੀ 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 ਜੀ।
ਔਰ ਅੱਜ ਕੱਲ੍ਹ ਆਪਣੇ ਕੋਲ ਪਲੇਟਫਾਰਮ ਹੈਗਾ ਵੀ ਲੋਕਾਂ ਨੂੰ ਆਪਾਂ ਦੱਸਿਆ ਵੀ ਪੰਜਾਬ ਦੇ ਵਿੱਚ ਆਹ ਵੀ ਚੀਜ਼ ਹੈਗੀ ਆ, ਤੁਸੀਂ ਇਸ ਚੀਜ਼ ਨੂੰ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਜ਼ਿਆਦਾਤਰ ਲੋਕੀ ਬਾਹਰ ਭੱਜ ਰਹੇ ਨੇ ਖਰੀਦਣ ਵਾਸਤੇ ਔਰ ਉਹਦਾ ਕੋਸਟ ਬਹੁਤ ਜ਼ਿਆਦਾ ਆ ਰਿਹਾ। ਅਸੀਂ ਬੜੇ ਰੀਜ਼ਨੇਬਲ ਰੇਟ 'ਚ ਉੱਥੇ ਦੇ ਦਿੰਦੇ ਹਾਂ, ਪ੍ਰੋਵਾਈਡ ਕਰ ਦਿੰਦੇ ਹਾਂ।
ਅੱਛਾ, ਬੀਜ ਜਿਹੜਾ ਉਹ ਬਾਹਰੋਂ ਲੈ ਰਹੇ ਨੇ ਲੋਕੀ ਪੰਜਾਬ ਤੋਂ?
ਨਹੀਂ, ਪੰਜਾਬ ਤੇ ਬਾਹਰੋਂ ਲੈ ਰਹੇ ਆ, ਜਿਵੇਂ ਹਰਿਆਣੇ ਚੋਂ, ਯੂਪੀ ਚੋਂ, ਦਿੱਲੀ ਚੋਂ, ਤਾਂ ਉਹ ਆਪਣਾ ਮਨਮਰਜ਼ੀ ਦਾ।
ਉਹ ਬੀਜ ਜਿਹੜਾ ਆ ਉਹ ਉਹਨਾਂ ਨੂੰ ਮਹਿੰਗਾ ਪੈਂਦਾ।
ਉਹ ਮਹਿੰਗਾ ਪੈਂਦਾ ਹੈ, ਆਬਵੀਅਸ ਟਰਾਂਸਪੋਰਟੇਸ਼ਨ ਕਾਸਟ ਬਹੁਤ ਆ ਜਾਂਦੀ ਹੈ ਨਾ।
ਆਪਾਂ ਕਰਦੇ ਆ ਆਪਾਂ ਕਰਦੇ ਆ ਇਹਦੀ ਕੀਮਤ ਬਾਰੇ ਵੀ ਗੱਲ ਅੱਗੇ, ਚੇਤੇ ਰੱਖਿਓ, ਮੈਨੂੰ ਯਾਦ ਕਰਾ ਦਿਓ ਭਾਈ। ਆ ਜਾਓ ਆਪਾਂ ਅੱਗੇ ਦੇਖੀਏ।
ਹਾਂ
ਅੱਛਾ ਜੀ, ਇਸ ਤੋਂ ਇਹ ਸਾਰੇ ਹੀ ਰੂਮ ਉਹ ਨੇ,
ਹਾਂ, ਇਹ ਸਾਰੇ ਗਰੋਇੰਗ ਰੂਮ ਨੇ।
ਇਹ ਗਰੋਇੰਗ ਰੂਮ ਆ ਤੁਹਾਡੇ, 15 ਰੂਮ ਨੇ, ਯਾਨੀ ਕਿ ਉਦਾਂ ਦਾ ਜਿੱਦਾਂ ਦਾ ਦਿਖਾ ਲਿਆ ਉਦਾਂ ਦੇ ਰੂਮ ਆ, ਸਾਰਿਆਂ ਦੇ 24 ਡਿਗਰੀ ਤੇ ਮੇਨਟੇਨਡ ਆ ਤਾਂ।
ਹਾਂਜੀ ਹਾਂਜੀ, 15 ਰੂਮ ਨੇ ਜੀ। ਬਿਲਕੁਲ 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 ਜੀ, ਸਾਰੇ ਹੀ ਇੱਦਾਂ ਭਰੇ ਰਹਿਣਗੇ, 24 ਡਿਗਰੀ ਦੇ ਮੇਨਟੇਨਡ ਹੈ।
ਠੀਕ ਹੈ ਜੀ, ਇਸ ਤੋਂ ਅੱਗੇ ਜੀ।
ਹਾਂਜੀ, ਇਸ ਤੋਂ ਅੱਗੇ ਆਪਾਂ ਕੋਲਡ 'ਚ ਆ ਜਾਂਦੇ ਹਾਂ।
ਅੱਛਾ ਜੀ, ਆਹ ਦੇਖ ਲਓ ਭਾਈ, ਤਾਪਮਾਨ ਦਿਖਾ ਦੇ ਇੱਥੇ ਕਿੰਨਾ ਡਿਗਰੀ ਆ। ਹਾਂ, ਆਹ ਦਿਖਾ ਦੇ ਵੀਰ। ਲੈ ਬਾਈ, ਇਹ 2 ਡਿਗਰੀ ਤੇ ਆ ਜੀ ਆਪਾਂ।
ਹਾਂ, ਇਹ 2 ਡਿਗਰੀ ਸੈੱਟ ਕੀਤਾ ਹੋਇਆ, 4 ਡਿਗਰੀ ਦਾ ਟੈਂਪਰੇਚਰ ਹੈ, ਕਿਉਂਕਿ ਜਿਹੜਾ ਆਪਾਂ ਹੁਣ ਡਿਸਪੈਚ ਕਰਨਾ ਮਾਲ, ਉਹਨੂੰ ਆਪਾਂ ਬਾਹਰ ਗਰਮੀ ਹੈ ਬਟ ਆਪਾਂ ਅਗਲੇ ਨੂੰ ਉਹੀ 12-15 ਡਿਗਰੀ ਤੇ ਪਹੁੰਚਾਉਣਾ ਆ, ਤਾਂ ਆਪਾਂ ਉਹਨੂੰ 4 ਡਿਗਰੀ ਤੇ ਪਹਿਲਾਂ ਸਟੋਰ ਕਰ ਲੈਂਦੇ ਹਾਂ ਤਾਂ ਕਿ ਰਾਹ 'ਚ ਉਹ ਮਾਲ ਜਿਹੜਾ ਹੈਗਾ ਖਰਾਬ ਨਾ ਹੋਵੇ।
ਹੂੰ
ਹੋਰ ਨਾਲ ਅਸੀਂ ਉਹਦੇ ਲਾਉਂਦੇ ਹਾਂ ਜੈਲ ਪੈਕ। ਜੈਲ ਪੈਕ ਤੁਸੀਂ ਦੇਖਿਆ ਹੋਣਾ ਦਵਾਈਆਂ ਦੇ ਨਾਲ ਆਉਂਦਾ ਹੁੰਦਾ ਇੱਕ, ਉਹ ਜੈਲ ਪੈਕ ਅਸੀਂ ਖੁਦ ਆਪਣੀ ਮੈਨੂਫੈਕਚਰ ਕਰਦੇ ਹਾਂ, ਉਹ ਜੈਲ ਪੈਕ ਨਾਲ ਲਾਉਂਦੇ ਹਾਂ।
ਹੂੰ ਹੂੰ ਉਹ ਵੀ ਦਿਖਾ ਦਿਓ ਕੀ ਕੀ ਹੈਗਾ, ਉਹਦੇ ਨਾਲ ਕੀ ਹੁੰਦਾ ਜੈਲ ਪੈਕ ਨੂੰ।
ਸਾਨੂੰ ਕੋਈ ਹਾਂ, ਉਹ ਵੀ ਦਿਖਾਵਾਂਗੇ ਤੁਹਾਨੂੰ। ਹਾਂਜੀ ਹਾਂਜੀ, ਉਹ ਜੈਲ ਪੈਕ ਨਾਲ, ਕਿਉਂਕਿ ਜੈਲ ਪੈਕ ਲੋ ਟੈਂਪਰੇਚਰ ਤੇ ਠੰਡਾ ਹੋ ਜਾਂਦਾ ਆ।
ਅੱਛਾ ਜੀ, ਆਹ ਕੀ ਹੈ ਜੀ ਹੁਣ ਦੱਸਿਓ ਜੀ ਇਹ ਕੀ?
ਇਹ ਸਾਰੇ ਉਹੀ ਜਿਹੜੇ ਪੈਕੇਟ ਆਪਾਂ ਉੱਥੋਂ ਲਏ ਸੀਗੇ, ਇਹ ਪੈਕੇਟ ਹੁਣ ਲੋ ਟੈਂਪਰੇਚਰ ਤੇ ਆ, ਦੇਖੋ ਪੂਰਾ ਵਾਈਟ ਮਾਈਸੀਲੀਅਮ ਆਇਆ ਹੋਇਆ ਇਹਨਾਂ ਤੇ।
ਅੱਛਾ ਜੀ, ਅੱਛਾ ਜੀ
ਇਹ ਹੁਣ ਗਰੋ ਕਰ ਗਿਆ ਆ, ਹੈ ਨਾ ਜੀ, ਪੂਰਾ ਵਾਈਟ ਹੋ ਗਏ ਪੈਕੇਟ, ਹੈ ਨਾ।
ਜੀ,
ਇਹਦੇ ਵਿੱਚ ਹੁਣ ਫੰਗਸ ਪੂਰੀ ਗਰੋ ਕਰ ਚੁੱਕੀ ਆ।
ਹਾਂਜੀ
ਇਹ ਹੁਣ 4 ਡਿਗਰੀ ਤੇ ਅਸੀਂ ਸਟੋਰ ਕਰਤਾ।
ਹਾਂਜੀ
ਇਹ ਸਾਰਾ ਸਾਡਾ ਮਾਲ ਡਿਸਪੈਚ ਹੋਣਾ ਹੁਣ।
ਹਾਂਜੀ।
ਇਹ ਅੱਜ ਸ਼ਾਮ ਦੀ ਡਿਸਪੈਚ ਹੈ, ਇਹ ਸਾਰਾ ਮਾਲ ਨਿਕਲ ਜੂਗਾ।
ਅੱਛਾ ਜੀ,
ਹਾਂ, ਇਹਨੂੰ ਅਸੀਂ 4 ਡਿਗਰੀ ਤੇ ਰੱਖਿਆ ਹੋਇਆ ਡਿਸਪੈਚ ਕਰਨ ਵਾਸਤੇ। ਡਿਗਰੀ ਆ।
ਉਹ ਭਾਈ ਠੰਡ ਲੱਗਣ ਡਈ ਆ ਇੱਥੇ ਬਈ, ਇੱਥੇ ਬੰਦਾ ਬਹੁਤਾ ਟਾਈਮ ਨਹੀਂ ਅੰਦਰ ਖੜ ਸਕਦਾ, ਕਿਉਂਕਿ ਜਿੱਦਾਂ ਹੁਣ 4 ਡਿਗਰੀ ਦਾ ਮਤਲਬ ਆ ਵੀ ਬਹੁਤ ਜ਼ਿਆਦਾ ਠੰਡ ਆ, ਜਦੋਂ ਆਪਣੇ ਪੂਰੀ ਠੰਡ ਹੁੰਦੀ ਉਦੋਂ ਹਨਾ ਰਾਤਾਂ ਨੂੰ ਦਸੰਬਰ ਜਨਵਰੀ ਵਾਲੀ।
ਇੱਧਰ ਫਿਰ ਸਾਡਾ ਪੈਕਿੰਗ ਰੂਮ ਹੈ।
ਅੱਛਾ ਜੀ, ਪੈਕਿੰਗ ਦਿਖਾ ਲਿਓ ਜੀ।
ਇਹ ਸਾਡਾ ਪੈਕਿੰਗ ਰੂਮ ਹੈ, ਇੱਥੇ ਅਸੀਂ ਪੈਕਿੰਗ ਕਰਦੇ ਹਾਂ।
ਜੀ ਜੀ
ਜਿਹੜਾ ਵੀ ਮਾਲ ਆਉਣਾ ਆ ਉਹ ਪੈਕ ਹੋ ਜਾਣਾ ਆ। ਜਿਹੜੇ ਤੁਸੀਂ ਜੈਲ ਪੈਕ ਕਹਿ ਰਹੇ ਸੀਗੇ, ਉਹ ਆਹ ਜੈਲ ਪੈਕ ਨੇ।
ਜੀ।
ਇਹ ਜੈਲ ਪੈਕ ਵੀ ਠੰਡੇ ਹੋ ਰਹੇ ਨੇ, ਇਹ ਜੰਮ ਜਾਣਗੇ, ਇਹ ਹਾਰਡ ਹੋ ਜਾਣਗੇ, ਬਰਫ਼ ਵਾਂਗੂ ਜੰਮ ਜਾਣਗੇ ਇਹ।
ਅੱਛਾ ਜੀ, ਅੱਛਾ ਜੀ,
ਹਾਂ, ਇਹਨਾਂ ਨੂੰ ਅਸੀਂ ਨਾਲ ਰੱਖ ਦਿੰਨੇ ਆ।
ਅੱਛਾ, ਜਾਣੀ ਇੱਕ ਤਰ੍ਹਾਂ ਬਰਫ਼ ਜੰਮ ਜਾਂਦੀ ਆ,
ਹਾਂ, ਇਹ 'ਚ ਹਾਂ, ਇਹਦੇ ਵਿੱਚ ਬੇਸਿਕਲੀ ਸੋਡੀਅਮ ਸਿਲੀਕੇਟ ਹੁੰਦਾ ਹੈ। ਸੋਡੀਅਮ ਸਿਲੀਕੇਟ ਬੜੇ ਲੋ ਟੈਂਪਰੇਚਰ ਤੇ ਜੰਮਦਾ ਆ।
ਜੰਮਦਾ ਆ।
ਹਾਂ, ਜਦੋਂ ਇਹ ਜੰਮ ਜਾਂਦਾ ਤਾਂ ਬੜੀ ਦੇਰ ਤੱਕ ਗਰਮ ਨਹੀਂ ਹੁੰਦਾ, ਲਿਕੁਇਫਾਈਡ ਨਹੀਂ ਹੁੰਦਾ।
ਠੀਕ ਹੈ, ਠੀਕ ਆ।
ਇਸ ਕਰਕੇ ਇਹਦੀ ਮੈਨੂਫੈਕਚਰਿੰਗ ਸਾਡੀ ਆਪਣੀ ਆ।
ਤੇ ਜਦੋਂ ਫਿਰ ਤੁਸੀਂ ਜਾਣੀ ਕਿ ਡਿਲੀਵਰੀ ਦੇਣੀ ਆ, ਉਦੋਂ ਆਹ ਜਿਹੜੀ ਚੀਜ਼ ਆ ਨਾਲ ਰੱਖ ਦਿੰਨੇ ਆ, ਜਾਂ ਤਾਂ ਕਿ ਰਾਹ 'ਚ ਖਰਾਬ ਨਾ ਹੋਵੇ ਵੀ।
ਹਾਂ, ਇਹ ਨਾਲ ਰੱਖ ਦਿੰਨੇ ਆ ਚਾਹ ਰਾਹ 'ਚ ਖਰਾਬ ਨਾ ਹੋਵੇ, ਹੀਟ ਨਾ ਫੜੇ ਰਾਹ 'ਚ।
ਅੱਛਾ, ਠੀਕ ਹੈ
ਇੱਥੋਂ ਫਿਰ ਆਪਾਂ ਇੱਧਰੋਂ ਬਾਹਰ ਡਿਸਪੈਚ ਹੋ ਜਾਂਦਾ ਹੈ ਜੀ। ਇਹ ਆਪਾਂ ਪਹਿਲਾਂ ਉਧਰੋਂ ਆਏ ਸੀਗੇ, ਠੀਕ ਹੈ, ਉਧਰੋਂ ਆਪਣੀ ਐਂਟਰੀ ਸੀ।
ਜੀ।
ਅਦਰਵਾਈਜ਼ ਐਂਟਰੀ ਆਪਾਂ ਦਿਖਾ ਦਿੰਨੇ ਆ ਇੱਕ ਵਾਰ।
ਜੀ।
ਇਹ 3 ਡੋਰ ਐਂਟਰੀ ਹੈ ਆਪਣੀ, ਠੀਕ ਹੈ ਜੀ। ਇਹ ਤੁਸੀਂ ਜਿਹੜਾ ਆਪਾਂ ਉਲਟਾ ਘੁੰਮ ਕੇ ਆਏ ਆ, ਬਟ ਐਕਚੁਅਲ 'ਚ 3 ਡੋਰ ਐਂਟਰੀ ਹੈ।
ਅੱਛਾ ਜੀ, ਅੱਛਾ ਜੀ
ਇਹ ਡੋਰ 1 ਹੋ ਗਿਆ ਜੀ, ਇੱਥੇ ਬੰਦਾ ਆਪਣੇ ਆਪ ਨੂੰ ਸਟਰਲਾਈਜ਼ ਕਰਦਾ ਥੋੜ੍ਹਾ ਜਿਹਾ। ਉਸ ਤੋਂ ਬਾਅਦ ਆਹ ਡੋਰ 2 ਹੋ ਗਿਆ ਜੀ, ਠੀਕ ਹੈ।
ਜੀ।
ਇੱਥੇ ਚੇਂਜਿੰਗ ਰੂਮ ਬੋਲਦੇ ਆ, ਲੈਬ ਕੋਟ ਵਗੈਰਾ ਜਿਹੜੀ ਲੇਬਰ ਹੈ ਜਾਂ ਬੰਦੇ ਨੇ ਹੋਰ ਜਿੰਨੇ ਵੀ ਇੱਥੇ ਸਟਾਫ ਕੰਮ ਕਰਦਾ, ਉਹ ਸਾਰਾ ਲੈਬ ਕੋਟ ਪਾਉਂਦਾ ਆ, ਤਾਂ ਉਹ ਅੰਦਰ ਜਾਂਦਾ। ਆਹ ਅੰਦਰ ਡੋਰ ਥਰੂ ਆ ਗਿਆ, 3 ਆ ਗਿਆ, ਜਿੱਥੋਂ ਆਪਾਂ ਪਹਿਲਾਂ ਆਏ ਸੀਗੇ।
ਆਏ ਸੀਗੇ ਬੋਲਿਓ।
ਇਹ ਬਿਲਕੁਲ ਤਿਆਰ ਕਲਚਰ ਹੈ ਜੀ। ਇਹ ਹੁਣ ਆਪਾਂ ਡਿਸਪੈਚ ਵਾਸਤੇ ਰੈਡੀ ਹੈ।
ਅੱਛਾ ਜੀ,
ਅੱਜ ਸ਼ਾਮ ਨੂੰ ਸਾਡੀ ਜ਼ਿਆਦਾਤਰ ਡਿਸਪੈਚ ਹੈ ਜਿਹੜੀ ਗਰਮੀਆਂ ਦੇ ਵਿੱਚ, ਉਹ ਸ਼ਾਮ ਨੂੰ ਜਾਂਦੀ ਹੈ।
ਸ਼ਾਮ ਨੂੰ।
ਹਾਂਜੀ, ਕਿਉਂਕਿ ਸ਼ਾਮ ਨੂੰ ਟੈਂਪਰੇਚਰ ਥੋੜ੍ਹਾ ਲੋ ਹੋ ਜਾਂਦਾ ਬਾਹਰ ਦਾ ਵੀ, ਤਾਂ ਰਾਤੋਂ ਰਾਤ ਅਸੀਂ ਜਿੱਥੇ ਵੀ ਜਾਣਾ ਹੁੰਦਾ ਰਾਤੋਂ ਰਾਤ ਪਹੁੰਚਾ ਦਿੰਦੇ ਹਾਂ।
ਹੂੰ ਹੂੰ ਹੂੰ
ਈਵਨ ਕਹਿ ਲਓ ਵੀ ਪੂਰਾ ਰਾਜਸਥਾਨ ਸਾਡੇ ਕੋਲ ਹੈ, ਜਿੰਨੇ ਵੀ ਮਸ਼ਰੂਮ ਫਾਰਮ ਨੇ ਹਾਈਟੈਕ ਸਾਰਿਆਂ ਕੋਲ ਜਾ ਰਿਹਾ ਆ।
ਹੂੰ ਹੂੰ
ਹਰਿਆਣਾ ਆਪਣਾ ਕਹਿ ਲਓ, ਯੂਪੀ, ਈਵਨ ਜਿਹੜੀ ਆ ਬਿਹਾਰ ਦੇ ਵਿੱਚ ਤੱਕ ਵੀ ਸਾਡਾ ਮਾਲ ਜਾ ਰਿਹਾ, ਅਦਰ ਸਟੇਟਸ ਵੀ ਮਾਲ ਜਾ ਰਿਹਾ ਸਾਡਾ।
ਜੀ। ਵਾਹ, ਅੱਛਾ ਜੀ। ਤੇ ਇਹ ਕੀ ਕੀਮਤ ਕੀ ਆ ਜੀ, ਕਿਸਾਨ ਵੀਰ ਜਾਣਨਾ ਚਾਹਣਗੇ।
ਇਹ ਬੇਸਿਕਲੀ ਸਾਡੇ ਕੋਲ ਫੈਕਟਰੀ ਰੇਟ 80 ਰੁਪੀਸ ਹੈ।
ਅੱਛਾ ਜੀ,
ਹਾਂਜੀ, ਫੈਕਟਰੀ ਰੁਪੀਸ 80 ਰੁਪੀਸ ਹੈ। ਬਾਕੀ ਜੋ ਵੀ ਡਿਸਪੈਚ ਦਾ ਕੋਸਟ ਹੈ ਉਹ ਉਸ ਬੰਦੇ ਦਾ ਆਪਣਾ ਹੁੰਦਾ ਆ।
ਠੀਕ ਹੈ ਜੀ। 80 ਰੁਪਈਏ ਪਲੱਸ ਜੋ ਉਹਨਾਂ ਦੇ ਤੱਕ ਪਹੁੰਚ ਜਿਹੜੀ ਆ ਉਹਦਾ ਪੈਸੇ ਜੋ ਬਣਦੇ ਨੇ।
ਹਾਂਜੀ ਹਾਂ, ਹਾਂਜੀ ਬਿਲਕੁਲ, FOR ਉਹਨਾਂ ਦੀ ਹੁੰਦੀ ਆ। ਰੇਟ 'ਚ ਕੋਈ ਫਰਕ ਨਹੀਂ ਹੈ, ਚਾਹੇ ਬਾਜਰੇ ਦਾ ਲੈ ਲਓ ਚਾਹੇ ਕਣਕ ਦਾ ਲੈ ਲਓ, ਰੇਟ ਸੇਮ ਹੈ। ਜਵਾਰ ਵਾਲਾ ਥੋੜ੍ਹਾ ਮਹਿੰਗਾ ਪੈਂਦਾ ਆ, ਕਿਉਂਕਿ ਜਵਾਰ ਦਾ ਰੇਟ ਬਹੁਤ ਜ਼ਿਆਦਾ ਆ।
ਅੱਛਾ ਜੀ,
ਪੈਂਦਾ ਬਾਜਰੇ ਦਾ ਵੀ ਮਹਿੰਗਾ ਆ, ਬਟ ਆਪਾਂ ਬਾਜਰਾ ਤਾਂ ਕਣਕ ਦਾ ਰੇਟ ਸੇਮ ਰੱਖਿਆ ਹੋਇਆ।
ਜਵਾਰ ਵਾਲੇ ਬੀਜ ਦਾ ਕੀ ਰੇਟ ਹੈ ਫਿਰ?
ਜਵਾਰ ਵਾਲਾ ਸਾਨੂੰ ਘੱਟੋ ਘੱਟ 110 ਰੁਪਏ ਪੈ ਜਾਂਦਾ ਆ।
ਠੀਕ ਹੈ ਜੀ। ਤੇ ਇਹ ਕਿਹੜੀ ਬਟਨ ਮਸ਼ਰੂਮ ਵਾਲਾ ਆ?
ਹਾਂ, ਇਹ ਬਟਨ ਮਸ਼ਰੂਮ ਹੈ ਜਿਹੜੀ ਆਪਾਂ ਸਾਰਿਆਂ ਜ਼ਿਆਦਾ ਕੰਜ਼ੰਪਸ਼ਨ ਜਿਹਦੀ ਜ਼ਿਆਦਾ ਹੈ।
ਠੀਕ ਹੈ। ਔਇਸਟਰ ਜਿਹੜੀ ਹੁੰਦੀ ਹੈ ਦੂਸਰੀ ਮਸ਼ਰੂਮ, ਉਹ ਕਿੰਨੇ ਕੁ ਨੂੰ ਪੈਂਦੀ ਹੈ ਬੀਜ?
ਹਾਂਜੀ, ਨਹੀਂ, ਬੀਜ ਦਾ ਸੇਮ ਹੀ ਰੇਟ ਪੈ ਜਾਣਾ, ਬੀਜ ਦਾ ਕੋਈ ਫਰਕ ਨਹੀਂ ਹੈ,
ਅੱਛਾ ਜੀ, ਸਾਰੇ ਤਰ੍ਹਾਂ ਦਾ ਬੀਜ ਜਿਹੜਾ ਉਹ ਇੱਕੋ ਰੇਟ ਤੇ ਆ।
ਇੱਕੋ ਰੇਟ ਹੈ।
ਠੀਕ ਹੈ,
ਹਾਂਜੀ, ਚਾਹੇ ਤੁਸੀਂ ਔਇਸਟਰ ਲੈ ਲਓ, ਚਾਹੇ ਬਟਨ ਲੈ ਲਓ, ਹੋਰ ਵੀ ਵੈਰਾਈਟੀਜ਼ ਨੇ।
ਠੀਕ ਹੈ ਜੀ।
ਜੇ ਕੋਈ ਸਪੈਸ਼ਲੀ ਵੀ ਚਾਹੁੰਦਾ ਹੈ ਵੀ ਅਸੀਂ ਉਹ ਵੀ ਬਣਾ ਦਾਂਗੇ, ਕੋਈ ਦਿੱਕਤ ਨਹੀਂ ਹੈ।
ਜਿੱਦਾਂ ਹੁਣ ਤੁਸੀਂ ਇੱਥੇ ਇਹ ਕੰਮ ਸ਼ੁਰੂ ਕੀਤਾ, ਇਹ ਕਦੋਂ ਤੋਂ ਤੁਸੀਂ ਲੈਬ ਬਣਾਈ ਹੋਈ ਆ?
ਵੈਸੇ ਮਸ਼ਰੂਮ ਇੰਡਸਟਰੀ 'ਚ ਮੈਂ ਦੇਖਾਂ ਤਾਂ 2008 ਦੇ ਵਿੱਚ ਮੈਂ ਸਟਾਰਟ ਕਰ ਲਿਆ ਸੀ ਕੰਮ ਐਜ਼ ਅ ਕੰਸਲਟੈਂਟ, ਬਟ ਉਹ ਉਸ ਟਾਈਮ 'ਤੇ ਮੇਰਾ ਪਾਰਟ ਟਾਈਮ ਕੰਮ ਸੀਗਾ।
ਜੀ।
ਜਿੰਨੇ ਵੀ ਸੀਜ਼ਨਲ ਗਰੋਅਰ ਸੀਗਾ, ਉਹਨਾਂ ਨੂੰ ਮੈਂ ਸਪੋਰਟ ਕਰਦਾ ਹੁੰਦਾ ਸੀ। Then 2013 ਦੇ ਵਿੱਚ ਮੇਰੀ PhD complete ਹੋਈ ਥਾਪਰ ਯੂਨੀਵਰਸਿਟੀ ਚੋਂ, ਮਸ਼ਰੂਮ ਦੀ ਫੀਲਡ 'ਚ ਹੀ ਸੀਗੀ ਮੇਰੀ PhD। ਜਿਹੜਾ ਲੈਬ ਅਸੀਂ ਸਟਾਰਟ ਕੀਤੀ ਆ, ਉਹ 2 ਸਾਲ ਪਹਿਲਾਂ ਕੀਤੀ ਹੈ ਸਰ। ਉਸ ਤੋਂ ਬਾਅਦ ਅੱਜ ਅਸੀਂ ਪੂਰਾ ਹਾਈਟੈਕ ਸਿਸਟਮ ਸੈੱਟ ਕੀਤਾ ਆ।
ਤੋਂ ਪੰਜ
ਇਹ ਕਹਿ ਲਓ ਵੀ ਇਸ ਹਾਈਟੈਕ ਸਿਸਟਮ ਨੂੰ ਤਾਂ ਹਾਲੇ 3 ਮਹੀਨੇ ਹੋਏ ਨੇ।
ਯਾਨੀ ਇਸ ਤਰ੍ਹਾਂ ਦੀ ਲੈਬ ਪੰਜਾਬ 'ਚ ਕੋਈ ਨਹੀਂ ਹੈ ਹਜੇ ਤਾਈਂ
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਨਹੀਂ ਹੈ। ਲੈਬਸ ਹੈ, ਛੋਟੇ ਲੈਵਲ ਦੀਆਂ ਲੈਬਸ ਹੈ, ਬਟ ਉਹਨਾਂ ਕੋਲ ਇੰਨਾ ਹਾਈਟੈਕ ਸਿਸਟਮ ਨਹੀਂ ਹੈ। ਉਹ ਸਿਰਫ ਸੀਜ਼ਨਲ ਸੀਜ਼ਨਲ ਬੀਜ ਬਣਾਉਂਦੇ ਨੇ, ਸੇਲ ਕਰਦੇ ਨੇ। ਇਹਦੇ ਵਿੱਚ ਜਿਹੜੀ ਮੇਰੇ ਕੋਲ ਟੀਮ ਹੈ, ਉਹਦੇ ਵਿੱਚ ਦੋ ਤਾਂ ਮਾਸਟਰ ਹੀ ਨੇ ਉਹਦੇ ਵਿੱਚ ਨੇ ਐਗਰੀਕਲਚਰ 'ਚ, ਠੀਕ ਹੈ।
ਜੀ। ਹੂੰ ਹੂੰ
ਪੂਰੀ ਹਾਈਟੈਕ ਟੀਮ ਹੈ ਮੇਰੇ ਕੋਲ। ਐਦਾਂ ਨਹੀਂ ਹੈ ਵੀ ਮੈਂ ਖੁਦ ਜਿਵੇਂ ਮਾਈਕਰੋਬਾਇਓਲੋਜਿਸਟ ਹਾਂ, ਮੇਰੇ ਕੋਲ ਇੱਕ ਹੋਰ ਮਾਈਕਰੋਬਾਇਓਲੋਜਿਸਟ ਹੈ। ਉਹ ਤੋਂ ਬਾਅਦ ਐਗਰੀਕਲਚਰ, MSc agriculture ਦੇ ਬੱਚੇ ਨੇ ਜਿਹੜੇ ਮੇਰੇ ਕੋਲ ਜੌਬ 'ਤੇ ਨੇ।
ਮਸ਼ਰੂਮ ਕਿੱਦਾਂ ਉਗਾਉਣੀ ਆ, ਬੀ ਕਿੱਦਾਂ ਹੁੰਦਾ, ਪਲਾਂਟ ਕਿੱਦਾਂ ਲਾਈਏ ਯਾਰ, ਇਹਦੀ ਜਿਹੜੀ ਖਾਦ ਆ ਉਹ ਕਿੱਦਾਂ, ਜੇ A ਤੋਂ ਲੈ ਕੇ Z ਤੱਕ ਹਰ ਇੱਕ ਤਰ੍ਹਾਂ ਦਾ ਸਵਾਲ ਜਿਹੜਾ ਆ ਉਹ ਤੁਸੀਂ ਡਾਕਟਰ ਸਾਹਿਬ ਨਾਲ ਕਰ ਸਕਦੇ ਆ। ਔਰ ਜਿਹੜੇ ਵੀ ਭੈਣਾਂ ਭਰਾ ਇੰਟਰਸਟਿਡ ਨੇ, ਨੌਜਵਾਨ ਦੋਸਤ ਇੰਟਰਸਟਿਡ ਨੇ ਵੀ ਯਾਰ ਥੋੜ੍ਹੀ ਬਹੁਤੀ ਖੁੰਬਾਂ ਲਾ ਕੇ ਦੇਖੀਏ, ਤੇ ਉਹ ਥੋੜ੍ਹਾ ਜਿਹਾ ਯਾਰ ਇੱਕ ਤਰ੍ਹਾਂ ਦਾ ਵੱਖਰੀ ਤਰ੍ਹਾਂ ਦੀ ਸੋਚ ਕਰਕੇ ਦੇਖੋ, ਕਿਉਂਕਿ ਹੁਣ ਆਪਾਂ ਨੂੰ ਸੋਚਣਾ ਤਾਂ ਪੈਣਾ ਹੀ ਆ। ਪਾਣੀ ਕੋਈ ਬਹੁਤਾ ਲੰਬਾ ਸਮਾਂ ਨਹੀਂ ਰਹਿ ਗਿਆ। ਪੰਜਾਬ ਨੂੰ ਵੱਖਰੀ ਤਰ੍ਹਾਂ ਦੇ ਜਿਹੜੇ ਵਸੀਲੇ ਆ, ਵੱਖਰੀ ਤਰ੍ਹਾਂ ਦੀ ਸੋਚ ਲੈ ਕੇ ਚੱਲਣਾ ਪੈਣਾ। ਪੰਜਾਬ ਦਾ ਜਿਹੜਾ ਬਚਾਅ ਸਾਡਾ ਤਾਂ ਹੋ ਸਕਦਾ। ਤੇ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਆ। ਡਾਕਟਰ ਸਾਹਿਬ
ਪੰਜਾਬ ਦੇ ਵਿੱਚ ਬਹੁਤ ਸਾਰੀ ਯੰਗ ਜਨਰੇਸ਼ਨ ਮੁੰਡੇ ਲੱਗੇ ਹੋਏ ਨੇ, ਐਸਾ ਨਹੀਂ ਹੈ ਵੀ ਨਹੀਂ ਕਰ ਰਹੇ।
ਜੀ। ਹਾਂਜੀ। ਹੂੰ
ਮੇਰੇ ਕੋਲ ਲਾਸਟ ਈਅਰ ਇੱਕ ਮੁੰਡਾ ਬੜਾ ਯੰਗ ਹੈ, ਪੰਜਾਬੀ ਮੁੰਡਾ ਆਪਣਾ, ਉਹ ਦੇਵੀਗੜ੍ਹ ਦੇ ਕੋਲ ਉਹਦਾ ਹੈਗਾ ਆ, ਤੇ ਲਾ ਲਓ ਵੀ ਉਹ 40 ਝੋਪੜੀਆਂ ਲਾਉਂਦਾ।
ਹੂੰ
ਇਸ ਵਾਰ ਵੀ ਉਹਨੇ 40 ਝੋਪੜੀਆਂ ਦਾ ਮਟੀਰੀਅਲ ਇਕੱਠਾ ਕੀਤਾ ਹੋਇਆ।
ਜਾਣੀ ਇੱਕ ਵਾਰ ਕੰਮ ਸਮਝ ਆ ਗਿਆ, ਅਸੀਂ ਉਹਦੀ ਮਾਰਕੀਟਿੰਗ ਸਮਝ ਲਈ ਤੇ ਫਿਰ ਕੰਮ ਤੁਰ ਪਿਆ।
ਹਾਂਜੀ। ਮੈਂ ਸਰ ਇਸ ਗੱਲ ਦੀ ਗਰੰਟੀ ਲੈਂਦਾ, ਜਿਹੜੇ ਬੰਦੇ ਨੇ ਇੱਕ ਵਾਰ ਸਿਆਲ ਦੇ ਵਿੱਚ ਕਰ ਲਈ ਮਸ਼ਰੂਮ, ਉਹ ਝੋਨਾ ਛੱਡ ਦੂਗਾ।
ਹੂੰ ਉਹ ਮੇਰਾ ਦਾਅਵਾ ਨਹੀਂ ਵੀ ਡਾਕਟਰ ਸਾਹਿਬ ਨਾਲ ਗੱਲ ਕਰਿਓ, ਮੈਨੂੰ ਨਹੀਂ ਕਿਹਾ।
ਇਹ ਮੈਂ ਦਾਅਵਾ ਕਰਦਾ ਹਾਂ ਸਰ ਵੀ ਜਿਹੜੇ ਬੰਦੇ ਨੇ ਇੱਕ ਵਾਰ ਮਸ਼ਰੂਮ ਦੀ ਖੇਤੀ ਕਰ ਲਈ, ਉਹ ਆਪਣਾ 1-2 ਕਿੱਲਾ ਹਰ ਵਾਰ ਛੱਡੂਗਾ ਝੋਪੜੀਆਂ ਵਾਸਤੇ।
ਅੱਛਾ ਜੀ।
ਉਹ ਅੱਜ ਇਸ ਪਹਿਲੇ ਸਾਲ 'ਚੋਂ 2 ਲਾਊਗਾ, ਅਗਲੇ ਸਾਲ 'ਚੋਂ ਸਿੱਧਾ 10 ਤੇ ਜਾਊਗਾ ਝੋਪੜੀਆਂ।
ਸੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।